ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਆਪਾਂ ਗੱਲ ਕਰਾਂਗੇ PR 131 ਝੋਨੇ ਬਾਰੇ। ਇਸ ਨੇ ਬੂਝਾ ਵੀ ਇਸ ਸਾਲ ਪੂਰਾ ਮਾਰਿਆ ਤੇ ਇਹਦਾ ਨਿਸਾਰਾ ਵੀ ਬਹੁਤ ਵਧੀਆ ਹੋਇਆ ਤੇ ਇਸ ਦੀ ਮੁੰਜਰ ਵੀ ਪੂਰੀ ਲੰਬੀ ਆ ਤੇ ਜਿਹੜੀਆਂ ਮੁੰਜਰਾਂ ਦੇ ਵਿੱਚ ਦਾਣੇ ਭਰੇ ਆ ਤੇ ਉਹ ਦਾਣੇ ਵੀ ਮੋਟੇ ਨੇ ਤੇ ਹਾਈਟ ਪੱਖੋਂ ਵੀ ਪੂਰੀ ਤਰ੍ਹਾਂ ਠੀਕ ਆ ਸਾਥੀਓ। ਤੇ ਬਾਕੀ ਇਹਦਾ ਇਹ ਆ ਵੀ ਇਹਨੂੰ ਕੋਈ ਬਿਮਾਰੀਆਂ ਵੀ ਜ਼ਿਆਦਾ ਜਿਵੇਂ ਦੱਸਦੇ ਆ ਨਹੀਂ ਲੱਗਦੀਆਂ ਤੇ ਨਿਸਾਰਾ ਕਰਨ ਦੇ ਵਿੱਚ ਜ਼ਰੂਰ ਇਹ 15 ਦਿਨ ਲੈ ਜਾਂਦੀ ਹੈ, ਕਿਉਂਕਿ ਕੁਝ ਬੱਲੀਆਂ ਤੇ ਇਹਦੀਆਂ ਪਹਿਲਾਂ ਨਿਕਲ ਆਉਂਦੀਆਂ। ਜਿਵੇਂ ਕਿ ਆਹ ਦੇਖੋ, ਸਾਈਡਾਂ ਦੇ ਉੱਤੇ ਕੁਛ ਮੁੰਜਰਾਂ ਤੇ ਥੋੜ੍ਹੀ ਥੋੜ੍ਹੀ ਭਾ ਮਾਰਨ ਲੱਗ ਗਈ, ਜਦੋਂ ਕਿ ਦੂਸਰੇ ਪਾਸੇ ਹੀ ਕੁਛ ਮੁੰਜਰਾਂ ਇਹੋ ਜਿਹੀਆਂ ਜੋ ਕਿ ਹਜੇ ਨਿਕਲੀਆਂ, ਉਹਨਾਂ ਦੇ ਵਿੱਚ ਹਜੇ ਬੂਰ ਆ। ਇਸ ਤਰ੍ਹਾਂ ਸਾਥੀਓ, ਇਹ ਨਿਸਾਰੇ ਦੇ ਵੀ ਕਈ ਦਿਨ ਲੈ ਜਾਂਦੀ ਆ, ਕਿਉਂਕਿ ਕੁਛ ਮੁੰਜਰਾਂ ਪਹਿਲਾਂ ਨਿਕਲ ਆਉਂਦੀਆਂ ਤੇ ਕੁਛ ਲੇਟ ਨਿਕਲਦੀਆਂ, ਜਿਸ ਕਾਰਨ ਇਹਦੇ 'ਚ ਮੌਚਰ ਦੀ ਸਮੱਸਿਆ ਇੱਕ ਤਾਂ ਆਉਂਦੀ ਆ ਤੇ ਦੂਸਰਾ ਇਹਦੇ ਵਿੱਚ ਜਿਹੜੀ ਆਪਾਂ ਨੂੰ ਸਮੱਸਿਆ ਪਿੱਛੇ ਆਈ ਆ ਬੌਣੇ ਰੋਗ ਦੀ। ਇੱਧਰ ਬਠਿੰਡਾ ਮਾਨਸਾ ਦੇ ਵਿੱਚ ਭਾਵੇਂ ਰੋਗ ਘੱਟ ਸੀ, ਪਰ ਡਰ ਤਾਂ ਸਾਰਿਆਂ ਨੂੰ ਹੀ ਸੀਗਾ। ਚੱਲ ਉਹਦੇ ਵਿੱਚੋਂ ਨਿਕਲਿਆ ਇਹ ਝੋਨਾ ਤੇ ਅੱਗੇ ਕੀ ਸਮੱਸਿਆ ਆ ਸਕਦੀ ਹੈ, ਆਪਾਂ ਉਸ ਦੀ ਗੱਲ ਕਰਦੇ ਹਾਂ, ਕਿਉਂਕਿ ਪਿਛਲੇ ਸਾਲ ਵੀ ਆਪਾਂ ਇਹ ਲਾਇਆ ਸੀ। ਆਪਾਂ ਆਪਣੇ ਤਜਰਬੇ ਤੋਂ ਹੀ ਗੱਲ ਕਰਾਂਗੇ। ਪਿਛਲੇ ਸਾਲ ਇਹਦੇ ਵਿੱਚ ਇੱਕ ਸਮੱਸਿਆ ਹੋਰ ਆਈ ਸੀ ਕਿ ਪਿੱਛੇ ਜਾ ਕੇ ਕਿਤੇ ਕਿਤੇ ਡਿੱਗ ਪਿਆ ਸੀ। ਹੈ ਤਾਂ ਇਹ ਨਾ ਡਿੱਗਣ ਵਾਲੀ ਵੈਰਾਈਟੀ ਤੇ, ਪਰ ਇਹਦੇ ਵੀ ਕਈ ਥਾਈਂ ਦੌਗਿਆਂ ਦੇ ਵਿੱਚ ਡਿੱਗ ਪਿਆ ਸੀ। ਉਹ ਕਈਆਂ ਨਾਲ ਗੱਲ ਕੀਤੀ ਕਿਸਾਨ ਵੀਰਾਂ ਨਾਲ ਜੋ ਪਹਿਲਾਂ ਤੋਂ ਲਾਉਂਦੇ ਆ, ਉਹ ਕਹਿੰਦੇ ਵੀ ਇਹ ਜਦੋਂ ਆਪਾਂ ਰੇਹ ਕੋਈ ਜ਼ਿਆਦਾ ਪਾ ਦਿੰਦੇ ਹਾਂ, ਉਹਦਾ ਕਾਰਨ ਹੋ ਜਾਂਦਾ। ਚਲੋ ਇਸ ਵਾਰ ਰੇਹ ਯੂਰੀਆ 3 ਗੱਟੇ ਹੀ ਪਾਈ ਆ, ਪਿਛਲੀ ਵਾਰ 3.5 ਗੱਟੇ ਪਾਈ ਸੀ। ਬਾਕੀ ਇਸ ਵਾਰ ਕੰਪਲੀਟ ਵੀ ਇਹ 30 ਦਿਨਾਂ ਦੇ ਅੰਦਰ ਅੰਦਰ ਹੀ ਕਰਤੀ ਰੇਹ। ਬਾਕੀ ਰੇਹ ਜਿਹੜੀ ਆਪਾਂ ਪਿੱਛੇ ਲੇਟ ਵੀ ਲੈ ਜਾਂਦੇ ਹਾਂ, ਉਹਦਾ ਵੀ ਕਾਰਨ ਕਹਿੰਦੇ ਡਿੱਗਣ ਦਾ ਬਣ ਜਾਂਦਾ ਪਿੱਛੋਂ ਜਾ ਕੇ। ਤੇ ਕੁਝ ਕਿਸਾਨ ਵੀਰ ਇਹ ਵੀ ਗੱਲ ਕਹਿੰਦੇ ਆ ਕਿ ਇਹਦਾ ਜੋ ਬੂਟਾ ਹੁੰਦਾ ਪਹਿਲਾਂ ਤਾਂ ਵਧੀਆ ਹੁੰਦਾ ਨਿਸਾਰੇ ਤੱਕ ਜਾਂ ਹੁਣ ਬੱਲੀਆਂ ਤੱਕ ਜਾਂ ਮੁੰਜਰਾਂ ਤੱਕ, ਜਦੋਂ ਕਿ ਇਹਦੇ ਦਾਣੇ ਬਣ ਜਾਂਦੇ ਆ, ਪਰ ਜਦੋਂ ਇਹ ਬਿਲਕੁਲ ਪੱਕ ਜਾਂਦਾ ਜਾਂ ਉਸ ਸਮੇਂ ਦੱਸਦੇ ਆ ਕਿ ਇਹਦੇ ਬੂਝੇ ਜੋ ਹੈਗੇ ਖਿੱਲਰ ਜਾਂਦੇ ਆ। ਆਪਣੇ ਤਾਂ ਖੈਰ ਇਸ ਤਰ੍ਹਾਂ ਦੀ ਪਿਛਲੇ ਸਾਲ ਵੀ ਕੋਈ ਸਮੱਸਿਆ ਨਹੀਂ ਆਈ, ਪਰ ਐਤਕੀ ਦੇਖੋ ਉਹਦੇ ਲਈ ਕਹਿੰਦੇ ਹੁੰਦੇ ਆ ਵੀ ਸੁਪਰ ਪਾ ਦਿਓ, ਇਸ ਲਈ ਸੁਪਰ ਵੀ ਆਪਾਂ ਇਸ ਦੇ ਵਿੱਚ ਪਾਈ ਆ। ਤੇ ਪਿਛਲੇ ਸਾਲ ਤਾਂ ਇਹ ਝਾੜ ਦੇ ਗਿਆ ਸੀ 82 ਮਣ ਪ੍ਰਤੀ ਏਕੜ ਦੇ ਹਿਸਾਬ ਨਾਲ। ਇਸ ਵਾਰ ਦੇਖੋ ਸਾਥੀਓ ਵੀ ਕਿੰਨਾ ਝਾੜ ਇਹ PR 131 variety ਆ ਜੋ ਦਿੰਦੀ ਆ, ਤੇ ਫੇਰ ਇਸ ਦਾ ਪਤਾ ਲੱਗੇਗਾ ਕਿ ਵੈਰਾਈਟੀ ਫੇਲ ਹੋਵੇਗੀ ਜਾਂ ਪਾਸ ਹੋਵੇਗੀ।
ਤੇ ਇੱਕ ਤਾਂ ਇਹ ਝਾੜ ਦਾ ਤੇ ਇੱਕ ਇਹਦੇ ਡਿੱਗਣ ਦਾ, ਤੇ ਇੱਕ ਤੀਸਰਾ ਰੀਜ਼ਨ ਇਹਦਾ ਹੈਗਾ ਕਿ ਜੋ ਇਹ ਪਹਿਲਾਂ ਬੌਣੇ ਰੋਗ ਦੀਆਂ ਇਹਦੀਆਂ ਖਬਰਾਂ ਆਈਆਂ ਤੇ ਇਹ ਸੀ ਵੀ ਬੌਣੇ ਰੋਗ ਦੇ ਬੂਟੇ ਹਰ ਇੱਕ ਦੇ ਖੇਤ 'ਚ ਹੀ ਸੀ, ਕਿਸੇ ਦੇ ਘੱਟ ਸੀਗੇ, ਕਿਸੇ ਦੇ ਜ਼ਿਆਦਾ ਸੀਗੇ। ਤੇ ਇਹ ਦੋ ਤਿੰਨ ਜੋ ਇਹਦੀਆਂ ਊਣਤਾਈਆਂ ਇਹਦੇ ਵਿੱਚ ਰਹਿੰਦੀਆਂ, ਉਹ ਅਗਲੇ ਸਾਲ ਇਹਦੀ ਬਿਜਾਈ ਘਟਣ ਦਾ ਸਾਥੀਓ ਕਾਰਨ ਬਣ ਸਕਦੀਆਂ। ਤੇ ਜੇ ਮਾਹਰ ਇਹਦੇ ਵੱਲ ਧਿਆਨ ਦੇਣ ਤਾਂ ਇਹ PR 126 ਤੇ ਜੋ PR 131 variety ਆ, ਇਹ ਬਹੁਤ ਵਧੀਆ ਵੈਰਾਈਟੀਆਂ ਹੈਗੀਆਂ। ਬਾਕੀ ਸਾਥੀਓ, ਤੁਹਾਡੀ PR 131 ਦੀ ਵੈਰਾਈਟੀ ਕਿਸ ਤਰ੍ਹਾਂ ਦੀ ਆ, ਕਮੈਂਟ ਬਾਕਸ ਦੇ ਵਿੱਚ ਲਿਖੋ। ਧੰਨਵਾਦ।